ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਅਠਾਰਾਂ ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਉੱਨੀ ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਾਰਗ ਮਹੱਲਾ ਪੰਜਵਾਂ, ਰਾਗ ਸਾਰੰਗ ਵਿੱਚ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਬਾਣੀ। ਹਰਿ ਕੇ ਨਾਮ ਕੀ ਗਤ ਠਾਢੀ, ਪਰਮਾਤਮਾ ਦਾ ਨਾਮ ਸ਼ਾਂਤੀ ਦੇਣ ਵਾਲਾ ਪ੍ਰਭਾਵ ਹੈ। ਵੇਦ ਪੁਰਾਨ ਸਿਮਰਤ ਸਾਧੂ ਜਨ, ਖੋਜਤ ਖੋਜਤ ਕਾਢੀ ਰਹਾਉ। ਇਹੀ ਗੱਲ ਵੇਦਾਂ, ਪੁਰਾਣਾਂ, ਸਿਮਰਤੀਆਂ ਅਤੇ ਸਾਧੂਆਂ ਜਨਾਂ ਨੇ ਖੋਜ ਖੋਜ ਕੇ ਦੱਸੀ ਹੈ ਕਿ ਹਰੀ ਨਾਮ ਜਪਣ ਵਾਲਾ ਹਮੇਸ਼ਾ ਠੰਡੇ ਸੁਭਾਅ ਦਾ ਹੁੰਦਾ ਹੈ, ਉਹਦੇ ਮਨ ਵਿੱਚ ਸ਼ਾਂਤੀ ਹੁੰਦੀ ਹੈ। ਰਹਾਉ। ਸਿਵ ਬਿਰੰਚ ਹਰਿ ਇੰਦਰ, ਸਿਵ ਬਿਰੰਚ ਅਰ ਇੰਦਰ ਲੋਕ ਤਾ ਮੈਂ ਜਲਤੋਂ ਫਿਰਿਆ। ਸ਼ਿਵ ਲੋਕ, ਬ੍ਰਹਮ ਲੋਕ, ਇੰਦਰ ਲੋਕ, ਇਹਨਾਂ ਲੋਕਾਂ ਵਿੱਚ ਪਹੁੰਚਿਆ ਪਹੁੰਚਿਆ ਹੋਇਆ ਵੀ ਤ੍ਰਿਸ਼ਨਾ ਦੀ ਅੱਗ ਵਿੱਚ ਮਨੁੱਖ ਸੜਦਾ ਹੀ ਫਿਰਦਾ ਹੈ। ਸਿਮਰ ਸਿਮਰ ਸੁਆਮੀ ਭਏ ਸੀਤਲ, ਦੁਖ ਦਰਦ ਭਰਮ ਹਿਰਿਆ। ਸੁਆਮੀ ਪ੍ਰਭੂ ਪਰਮਾਤਮਾ ਦਾ ਨਾਮ ਸਿਮਰ ਸਿਮਰ ਕੇ ਜੀਵ ਸ਼ਾਂਤ ਮਨ ਹੋ ਜਾਂਦੇ ਹਨ। ਸਿਮਰਨ ਦੀ ਬਰਕਤ ਨਾਲ ਸਾਰਾ ਦੁੱਖ ਦਰਦ ਅਤੇ ਭਟਕਣਾ ਦੂਰ ਹੋ ਜਾਂਦਾ ਹੈ। ਜੋ ਜੋ ਤਰਿਓ ਪੁਰਾਤਨ ਨਵਤਨ, ਭਗਤ ਭਾਏ ਹਰ ਦੇਵਾ। ਪੁਰਾਣੇ ਸਮੇਂ ਦਾ ਚਾਹੇ ਨਵੇਂ ਸਮੇਂ ਦਾ, ਜਿਹੜਾ ਜਿਹੜਾ ਵੀ ਭਗਤ ਸੰਸਾਰ ਸਮੁੰਦਰ ਤੋਂ ਪਾਰ ਲੰਘਿਆ ਹੈ, ਉਹ ਪ੍ਰਭੂ ਦੇਵ ਦੀ ਭਗਤੀ ਦੀ ਬਰਕਤ ਨਾਲ, ਪ੍ਰੇਮ ਦੀ ਬਰਕਤ ਨਾਲ ਹੀ ਲੰਘਿਆ ਹੈ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਸ ਨੇ ਪਰਮਾਤਮਾ ਦੀ ਭਗਤੀ ਨਾਲ ਪ੍ਰੇਮ ਕੀਤਾ, ਉਸ ਨੇ ਪ੍ਰਭੂ ਦਾ ਦੀਦਾਰ ਕੀਤਾ ਤੇ ਉਹ ਸੰਸਾਰ ਸਮੁੰਦਰ ਤੋਂ ਪਾਰ ਲੰਘ ਗਿਆ। ਨਾਨਕ ਕੀ ਬੇਨੰਤੀ ਪ੍ਰਭ ਜੀਓ, ਮਿਲੈ ਸੰਤ ਜਨ ਸੇਵਾ। ਹੇ ਪ੍ਰਭੂ ਜੀ, ਪਰਮਾਤਮਾ ਜੀ, ਤੇਰੇ ਦਾਸ ਨਾਨਕ ਦੀ ਤੇਰੇ ਦਰ ਤੇ ਇਹੀ ਬੇਨਤੀ ਹੈ ਕਿ ਮੈਨੂੰ ਤੇਰੇ ਸੰਤ ਜਨਾਂ ਦੀ ਸ਼ਰਨ ਵਿੱਚ ਰਹਿ ਕੇ ਸੇਵਾ ਕਰਨ ਦਾ ਮੌਕਾ ਮਿਲ ਜਾਏ। ਸਾਰਗ ਮਹੱਲਾ ਪੰਜਵਾਂ। ਜਿਹਵੇ ਅੰਮ੍ਰਿਤ ਗੁਣ ਹਰ ਗਾਓ। ਹੇ ਮੇਰੀ ਜੀਭ, ਪਰਮਾਤਮਾ ਦੇ ਆਤਮਿਕ ਜੀਵਨ ਦੇਣ ਵਾਲੇ ਗੁਣ ਗਾਇਆ ਕਰ, ਐਵੇਂ ਊਲ ਜਲੂਲ ਨਾ ਬੋਲਿਆ ਕਰ, ਕਿਸੇ ਨੂੰ ਮਾੜਾ ਨਾ ਬੋਲਿਆ ਕਰ, ਬਸ ਚੌਵੀ ਘੰਟੇ ਪਰਮਾਤਮਾ ਦੇ ਗੁਣ ਹੀ ਗਾਉਂਦੀ ਰਿਹਾ ਕਰ। ਹਰ ਹਰ ਬੋਲ ਕਥਾ ਸੁਨ ਹਰ ਕੀ, ਉਚਰੋ ਪ੍ਰਭ ਕੋ ਨਾਉ ਰਹਾਉ। ਪਰਮਾਤਮਾ ਦਾ ਨਾਮ ਉਚਾਰਿਆ ਕਰ, ਪ੍ਰਭੂ ਦੀ ਸਿਫਤ ਸਲਾਹ ਸੁਣਿਆ ਕਰ, ਪ੍ਰਭੂ ਦਾ ਨਾਮ ਉਚਾਰਿਆ ਕਰ ਤੇ ਪਰਮਾਤਮਾ ਦੀ ਸਿਫਤ ਸਲਾਹ ਹਮੇਸ਼ਾ ਕਰਨ ਨਾਲ ਮੁਖ ਪਵਿੱਤਰ ਹੋ ਜਾਂਦਾ ਹੈ। ਰਹਾਉ। ਰਾਮ ਨਾਮ ਰਤਨ ਧਨ ਸੰਚੋ, ਮਨ ਤਨ ਲਾਵੋ ਭਾਉ। ਪਰਮਾਤਮਾ ਦਾ ਨਾਮ ਹੀ ਕੀਮਤੀ ਧਨ ਹੈ। ਇਹ ਧਨ ਇਕੱਠਾ ਕਰਿਆ ਕਰ, ਆਪਣੇ ਮਨ ਵਿੱਚ, ਆਪਣੇ ਹਿਰਦੇ ਵਿੱਚ ਪ੍ਰਭੂ ਦਾ ਪਿਆਰ ਬਣਾਇਆ ਕਰ। ਆਨ ਵਿਭੂਤ ਮਿਥਿਆ ਕਰ ਮਾਨੋ, ਸਾਚਾ ਇਹ ਸੁਆਉ। ਨਾਮ ਤੋਂ ਬਿਨਾਂ ਹੋਰ ਹੋਰ ਧਨ ਪਦਾਰਥ ਨੂੰ ਨਾਸਵੰਤ ਸਮਝ। ਪਰਮਾਤਮਾ ਦਾ ਨਾਮ ਹੀ ਸਦਾ ਕਾਇਮ ਰਹਿਣ ਵਾਲਾ ਜੀਵਨ ਮਨੋਰਥ ਹੈ। ਜੀਅ ਪ੍ਰਾਨ ਮੁਕਤੀ ਕੋ ਦਾਤਾ, ਏਕਸ ਸਿਉ ਲਿਵ ਲਾਓ। ਸਿਰਫ ਪਰਮਾਤਮਾ ਦੇ ਨਾਮ ਨਾਲ ਲਗਨ ਪੈਦਾ ਕਰ। ਪਰਮਾਤਮਾ ਹੀ ਜਿੰਦ ਦੇਣ ਵਾਲਾ ਹੈ, ਪਰਮਾਤਮਾ ਪ੍ਰਾਣ ਦੇਣ ਵਾਲਾ ਹੈ, ਮੁਕਤੀ ਉੱਚੀ ਆਤਮ ਦਸ਼ਾ ਪਰਮਾਤਮਾ ਦੇਣ ਵਾਲਾ ਹੈ। ਕਹੁ ਨਾਨਕ ਤਾ ਕੀ ਸਰਣਾਈ, ਦੇਤ ਸਗਲ ਅਪਿਆਓ। ਨਾਨਕ ਆਖਦਾ ਹੈ ਕਿ ਉਸ ਪਰਮਾਤਮਾ ਦੀ ਸ਼ਰਨ ਪਿਆਰੋ ਜੋ ਸਾਰੇ ਖਾਣ ਪੀਣ ਦੇ ਪਦਾਰਥ ਦਿੰਦਾ ਹੈ ਤੇ ਜੁਗਾਂ ਜੁਗੰਤਰਾਂ ਤੋਂ ਸਾਨੂੰ ਦੇ ਰਿਹਾ ਹੈ। ਦੇਂਦਾ ਦੇ ਲੈਂਦੇ ਥਕ ਪਾਏ, ਜੁਗਾ ਜੁਗੰਤਰ ਖਾਹੀ ਖਾਏ। ਅਸੀਂ ਪਰਮਾਤਮਾ ਦੇ ਦਿੱਤੇ ਹੋਏ ਪਦਾਰਥ ਜੁਗਾਂ ਜੁਗਾਂ ਤੋਂ ਵਰਤ ਰਹੇ ਹਾਂ, ਪਰ ਉਹਦਾ ਨਾਮ ਜਪ ਕੇ ਉਹਦਾ ਸ਼ੁਕਰੀਆ ਅਦਾ ਨਹੀਂ ਕਰ ਰਹੇ। ਸਾਰਗ ਮਹੱਲਾ ਪੰਜਵਾਂ। ਹੋਤੀ ਨਹੀਂ ਕਵਨ ਕਛ ਕਰਨੀ, ਮੇਥੋਂ ਕੋਈ ਸੁਚੱਜਾ ਕਰਤੱਵ ਨਹੀਂ ਹੋ ਸਕਿਆ। ਇਹ ਓਟ ਪਾਈ ਮਿਲ ਸੰਤਹਿ, ਗੋਪਾਲ ਏਕ ਕੀ ਸਰਣੀ ਰਹਾਉ। ਸੰਤ ਜਨਾਂ ਨੂੰ ਮਿਲ ਕੇ ਸਿਰਫ ਪਰਮਾਤਮਾ ਦੀ ਸ਼ਰਨ ਪਏ ਰਹਿਣਾ, ਸਿਰਫ ਇਹੀ ਆਸਰਾ ਮੈਂ ਲੱਭਾ ਹੈ। ਰਹਾਉ। ਪੰਚ ਦੋਖ ਛਿਦਰ ਇਆ ਤਨ ਮੈਂ, ਬਿਖੈ ਬਿਆਦ ਕੀ ਚਰਣੀ। ਪੰਚ ਦੋਖ ਛਿਦਰ ਇਆ ਤਨ ਮੈਂ, ਬਿਖੈ ਬਿਆਦ ਕੀ ਕਰਨੀ। ਕਾਮਾਦਿਕ ਪੰਜੇ ਵਿਕਾਰ ਅਤੇ ਹੋਰ ਐਬ ਜੀਵ ਦੇ ਸਰੀਰ ਵਿੱਚ ਟਿਕੇ ਰਹਿੰਦੇ ਹਨ। ਵਿਸ਼ੇ ਵਿਕਾਰਾਂ ਵਾਲੀ ਕਰਨੀ ਜੀਵ ਦੀ ਬਣੀ ਰਹਿੰਦੀ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਬੜਾ ਸਤਾਉਂਦੇ ਨੇ ਜੀਵ ਨੂੰ। ਆਸ ਅਪਾਰ ਦਿਨਸ ਗਣ ਰਾਖੇ, ਗ੍ਰਸਤ ਜਾਤ ਬਲ ਜਰਨੀ। ਜੀਵ ਦੀਆਂ ਆਸਾਂ ਬੇਅੰਤ ਹੁੰਦੀਆਂ ਹਨ, ਪਰ ਜ਼ਿੰਦਗੀ ਦੇ ਦਿਨ ਗਿਣੇ ਮਿਥੇ ਹੁੰਦੇ ਹਨ। ਬੁਢੇਪਾ ਜੀਵ ਦੇ ਸਰੀਰਕ ਬਲ ਨੂੰ ਖਾਈ ਜਾਂਦਾ ਹੈ।
ਅਨਾਥੈ ਨਾਥ ਦਿਆਲ ਸੁਖ ਸਾਗਰ, ਸਰਬ ਦੁਖ ਭੈ ਹਰਣੀ। ਹੇ ਅਨਾਥਾਂ ਦੇ ਨਾਥ ਪ੍ਰਭੂ ਪਰਮਾਤਮਾ, ਹੇ ਦਇਆ ਦੇ ਸੋਮੇ ਪ੍ਰਭੂ, ਹੇ ਸੁੱਖਾਂ ਦੇ ਸਮੁੰਦਰ, ਹੇ ਜੀਵਾਂ ਦੇ ਸਾਰੇ ਵਿਕਾਰ ਤੇ ਡਰ ਦੂਰ ਕਰਨ ਵਾਲੇ ਪਰਮਾਤਮਾ। ਮਨ ਬਾਂਛਤ ਚਿਤਵਤ ਨਾਨਕ ਦਾਸ, ਪੇਖ ਜੀਵਾਂ ਪ੍ਰਭ ਚਰਣੀ। ਤੇਰਾ ਦਾਸ ਨਾਨਕ ਤੇਰੇ ਦਰ ਤੋਂ ਇਹ ਮੰਗ ਮੰਗੀ ਮੁਰਾਦ, ਇਹ ਮਨ ਮੰਗੀ ਮੁਰਾਦ ਚਾਹੁੰਦਾ ਹੈ ਕਿ ਹੇ ਪ੍ਰਭੂ, ਤੇਰੇ ਚਰਨਾਂ ਦਾ ਦਰਸ਼ਨ ਕਰਕੇ ਮੈਂ ਆਤਮਿਕ ਜੀਵਨ ਪ੍ਰਾਪਤ ਕਰਦਾ ਰਹਾਂ। ਸਾਰਗ ਮਹੱਲਾ ਪੰਜਵਾਂ। ਫੀਕੇ ਹਰ ਕੇ ਨਾਮ ਬਿਨ ਸਾਦ। ਪਰਮਾਤਮਾ ਦੇ ਨਾਮ ਤੋਂ ਬਿਨਾਂ ਮਾਇਕ ਪਦਾਰਥਾਂ ਦੇ ਸਵਾਦ ਫਿੱਕੇ ਹਨ। ਅੰਮ੍ਰਿਤ ਰਸ ਕੀਰਤਨ ਹਰ ਗਾਈਐ, ਐਨਸ ਪੂਰਨ ਨਾਦ ਰਹਾਉ। ਪ੍ਰਭੂ ਦਾ ਕੀਰਤਨ ਹੀ ਆਤਮਿਕ ਜੀਵਨ ਦੇਣ ਵਾਲਾ ਰਸ ਹੈ। ਹਰੀ ਦਾ ਕੀਰਤਨ ਹੀ ਗਾਣਾ ਚਾਹੀਦਾ ਹੈ। ਜਿਹੜਾ ਮਨੁੱਖ ਗਾਉਂਦਾ ਹੈ, ਉਹਦੇ ਅੰਦਰ ਦਿਨ ਰਾਤ ਆਤਮਿਕ ਆਨੰਦ ਦੇ ਵਾਜੇ ਵੱਜਦੇ ਰਹਿੰਦੇ ਹਨ। ਰਹਾਉ। ਸਿਮਰਤ ਸਾਤ ਮਹਾ ਸੁਖ ਪਾਈਐ, ਮਿਟ ਜਾਏ ਸਗਲ ਬਿਖਾਦ। ਪਰਮਾਤਮਾ ਦਾ ਨਾਮ ਸਿਮਰਦਿਆਂ ਆਤਮਿਕ ਸ਼ਾਂਤੀ ਮਿਲਦੀ ਹੈ, ਬੜਾ ਸੁੱਖ ਪ੍ਰਾਪਤ ਕਰੀਦਾ ਹੈ, ਅੰਦਰੋਂ ਸਾਰੇ ਦੁੱਖ ਕਲੇਸ਼ ਮਿਟ ਜਾਂਦੇ ਹਨ। ਹਰ ਹਰ ਲਾਭ ਸਾਧ ਸੰਗ ਪਾਈਐ, ਘਰ ਲੈ ਆਵਹੁ ਲਾਦ। ਪਰ ਪਰਮਾਤਮਾ ਦਾ ਨਾਮ ਸਿਮਰਨ ਦਾ ਇਹ ਲਾਭ ਸਾਧ ਸੰਗਤ ਵਿੱਚ ਮਿਲਦਾ ਹੈ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਜਿਹੜੇ ਮਨੁੱਖ ਗੁਰੂ ਦੀ ਸੰਗਤ ਵਿੱਚ ਬੈਠ ਮਿਲ ਬੈਠਦੇ ਹਨ, ਉਹ ਆਪਣੇ ਹਿਰਦੇ ਘਰ ਵਿੱਚ ਇਹ ਖੱਟੀ ਲੱਦ ਕੇ ਲੈ ਆਉਂਦੇ ਹਨ। ਪਰਮਾਤਮਾ ਦਾ ਨਾਮ ਉਹਨਾਂ ਦੇ ਹਿਰਦੇ ਘਰ ਵਿੱਚ ਆ ਜਾਂਦਾ ਹੈ। ਸਭ ਤੇ ਊਚ ਊਚ ਤੇ ਊਚੋ, ਅੰਤ ਨਹੀਂ ਮਰਜਾਦ। ਹੇ ਭਾਈ, ਪਰਮਾਤਮਾ ਸਭਨਾਂ ਨਾਲੋਂ ਉੱਚਾ ਹੈ, ਉੱਚਿਆਂ ਤੋਂ ਉੱਚਾ ਹੈ, ਸੁੱਚਿਆਂ ਤੋਂ ਸੁੱਚਾ ਹੈ, ਨਿਧਰਿਆਂ ਦੀ ਧਿਰ ਹੈ, ਨਿਗੱਤਿਆਂ ਦੀ ਗਤ ਹੈ। ਉਹ ਪਰਮਾਤਮਾ ਬੜਾ ਬੇਅੰਤ ਹੈ, ਉਸ ਦੇ ਹੱਦ ਬੰਨੇ ਦਾ ਅੰਤ ਨਹੀਂ ਪਾਇਆ ਜਾ ਸਕਦਾ। ਵਰਨ ਨ ਸਾਕੋ ਨਾਨਕ ਮਹਿਮਾ ਪੇਖ ਰਹੇ, ਵਰਨ ਨ ਸਾਕੋ ਨਾਨਕ ਮਹਿਮਾ ਪੇਖ ਰਹੇ ਬਿਸਮਾਦ। ਹੇ ਨਾਨਕ, ਮੈਂ ਉਸ ਦੀ ਵਡਿਆਈ ਬਿਆਨ ਨਹੀਂ ਕਰ ਸਕਦਾ। ਵੇਖ ਵੇਖ ਹੀ ਹੈਰਾਨ ਰਹਿ ਜਾਈਦਾ ਹੈ ਕਿ ਐਨੀ ਵੱਡੀ ਉਸ ਦੀ ਕੁਦਰਤ, ਐਨੀ ਵੱਡੀ ਉਸ ਦੀ ਵਡਿਆਈ ਆਖਣ ਤੋਂ ਪਰੇ ਹੈ। ਸਾਰਗ ਮਹੱਲਾ ਪੰਜਵਾਂ। ਆਇਓ ਸੁਨਨ ਪੜਨ ਕੋ ਬਾਣੀ। ਜਗਤ ਵਿੱਚ ਜੀਵ ਪਰਮਾਤਮਾ ਦੀ ਸਿਫਤ ਸਲਾਹ ਸੁਣਨ ਪੜ੍ਹਨ ਵਾਸਤੇ ਆਇਆ ਹੈ। ਇਹੀ ਹੈ ਇਸ ਦਾ ਅਸਲ ਜਗਤ ਅਸਲ ਜਨਮ ਮਨੋਰਥ ਕਿ ਗੁਰਬਾਣੀ ਪੜ੍ਹੇ ਤੇ ਗੁਰਬਾਣੀ ਸੁਣੇ। ਪਰ ਅੱਜ ਕੱਲ੍ਹ ਲੋਕ ਗੁਰਬਾਣੀ ਵੱਲ ਬਹੁਤ ਘੱਟ ਖਿਆਲ ਕਰਦੇ ਹਨ। ਕੱਲ੍ਹ ਹੀ ਮੈਂ ਸ਼ਾਮੀ ਵੇਖਿਆ ਕਿ ਉੱਧਰ ਬਾਬਾ ਜੀ ਰਹਿਰਾਸ ਸਾਹਿਬ ਦਾ ਪਾਠ ਕਰ ਰਹੇ ਹਨ ਤੇ ਉੱਧਰ ਇੱਕ ਫੁਕਰਾ ਟਰੈਕਟਰ 'ਤੇ ਡੈਕ ਲਾਈ ਗਲੀਆਂ ਵਿੱਚ ਘੁੰਮ ਰਿਹਾ ਹੈ। ਇਸ ਤਰ੍ਹਾਂ ਨਹੀਂ, ਬਾਣੀ ਸੁਣੋ, ਆਪ ਨਾ ਸੁਣੋ ਤੇ ਹੋਰਨਾਂ ਨੂੰ ਤੇ ਸੁਣਨ ਦਿਓ। ਨਾਮ ਵਿਸਾਰ ਲਗੈ ਅੰਨ ਲਾਲਚ, ਬਿਰਥਾ ਜਨਮ ਪ੍ਰਾਣੀ। ਰਹਾਉ। ਪਰ ਜਿਹੜੇ ਪ੍ਰਾਣੀ ਪਰਮਾਤਮਾ ਦਾ ਨਾਮ ਭੁਲਾ ਕੇ ਹੋਰ ਲਾਲਚ ਵਿੱਚ ਲੱਗੇ ਰਹਿੰਦੇ ਹਨ, ਉਹਨਾਂ ਦਾ ਮਨੁੱਖਾ ਜਨਮ ਵਿਅਰਥ ਚਲਾ ਜਾਂਦਾ ਹੈ। ਫਿਰ ਇਹ ਮੁੜ ਕੇ ਹੱਥ ਨਹੀਂ ਆਉਂਦਾ। ਫਿਰ ਉਹ ਚੁਰਾਸੀ ਦੇ ਚੱਕਰਾਂ ਵਿੱਚ ਐਸਾ ਪੈਂਦਾ ਹੈ ਕਿ ਬਸ ਜਿੰਦ ਰੁਲ ਜਾਂਦੀ ਹੈ ਨਾਮ ਤੋਂ ਬਿਨਾਂ। ਰਹਾਉ। ਸਮਝ ਚੇਤ ਚੇਤ ਮਨ ਮੇਰੇ, ਕਥੀ ਸੰਤਨ ਅਕਥ ਕਹਾਣੀ। ਹੇ ਮੇਰੇ ਗਾਫਲ ਮਨ, ਹੋਸ਼ ਕਰ। ਅਕਥ ਪ੍ਰਭੂ ਦੀ ਜਿਹੜੀ ਸਿਫਤ ਸਲਾਹ ਸੰਤ ਜਨਾਂ ਨੇ ਦੱਸੀ ਹੈ, ਉਸ ਨੂੰ ਚੇਤੇ ਕਰਿਆ ਕਰ। ਲਾਭ ਲੈਹੋ ਹਰ ਹਿਰਦੈ ਅਰਾਧੋ, ਛੁਟਕੈ ਆਵਣ ਜਾਣੀ। ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਵਸਾਓ, ਇਹ ਲਾਭ ਖੱਟੋ। ਇਸ ਖੱਟੀ ਨਾਲ ਜਨਮ ਮਰਨ ਦਾ ਗੇੜ ਮੁੱਕ ਜਾਂਦਾ ਹੈ। ਉਦਮ ਸਕਤ ਸਿਆਣਪ ਤੁਮਰੀ, ਦੇਹ ਤਾ ਨਾਮ ਵਖਾਣੀ। ਹੇ ਪ੍ਰਭੂ ਪਰਮਾਤਮਾ, ਤੇਰਾ ਹੀ ਦਿੱਤਾ ਉਦਮ, ਤੇਰੀ ਹੀ ਦਿੱਤੀ ਸ਼ਕਤੀ ਤੇ ਸਿਆਣਪ ਅਸੀਂ ਜੀਵ ਵਰਤ ਸਕਦੇ ਹਾਂ। ਜੇ ਤੂੰ ਉਦਮ ਸ਼ਕਤੀ ਸਿਆਣਪ ਦੇਵੇਂ ਤਾਂ ਹੀ ਮੈਂ ਨਾਮ ਜਪ ਸਕਦਾ ਹਾਂ, ਕਿਉਂਕਿ ਸੱਚੇ ਪਾਤਸ਼ਾਹ ਤੇਰੇ ਹੁਕਮ ਤੋਂ ਬਗੈਰ ਤੇ ਇੱਕ ਪੱਤਾ ਵੀ ਨਹੀਂ ਹਿੱਲਦਾ। ਸੇਈ ਭਗਤ ਭਗਤਿ ਸੇ ਲਾਗੇ, ਨਾਨਕ ਜੋ ਪ੍ਰਭ ਭਾਣੀ। ਹੇ ਨਾਨਕ, ਉਹੀ ਮਨੁੱਖ ਭਗਤ ਬਣ ਸਕਦੇ ਹਨ, ਉਹੀ ਪਰਮਾਤਮਾ ਦੀ ਭਗਤੀ ਵਿੱਚ ਲੱਗ ਸਕਦੇ ਹਨ ਜਿਹੜੇ ਪ੍ਰਭੂ ਨੂੰ ਪਸੰਦ ਆ ਜਾਂਦੇ ਹਨ। ਸਾਰਗ ਮਹੱਲਾ ਪੰਜਵਾਂ। ਧਨਵੰਤ ਨਾਮ ਕੇ ਵਣਜਾਰੇ। ਅਸਲ ਧਨਾਢ ਮਨੁੱਖ ਉਹ ਹਨ ਜਿਹੜੇ ਪਰਮਾਤਮਾ ਦੇ ਨਾਮ ਦਾ ਵਣਜ ਕਰਦੇ ਰਹਿੰਦੇ ਹਨ। ਸਾਂਝੀ ਕਰੋ ਨਾਮ ਧਨ ਖਾਟੋ, ਗੁਰ ਕਾ ਸ਼ਬਦ ਵਿਚਾਰੇ। ਰਹਾਉ। ਉਹਨਾਂ ਨਾਲ ਸਾਂਝ ਬਣਾਓ ਅਤੇ ਗੁਰੂ ਦਾ ਸ਼ਬਦ ਆਪਣੇ ਮਨ ਵਿੱਚ ਵਸਾ ਕੇ ਪਰਮਾਤਮਾ ਦਾ ਨਾਮ ਧਨ ਖੱਟੋ। ਇਹ ਨਾਮ ਧਨ ਖੱਟਿਆਂ ਬਹੁਤ ਲਾਭ ਪ੍ਰਾਪਤ ਹੁੰਦਾ ਹੈ, ਜ਼ਿੰਦਗੀ ਵੀ ਸੌਖੀ ਬਣ ਜਾਂਦੀ ਹੈ ਤੇ ਪਰਲੋਕ ਵਿੱਚ ਵੀ ਨਾਮ ਦਾ ਧਨ ਕੰਮ ਆਉਂਦਾ ਹੈ। ਜੈ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਜੈ ਮਹਾ ਭਿਆਨ ਦੂਤ ਜਮ ਦਲੈ, ਤੈ ਕੇਵਲ ਨਾਮ ਸੰਗ ਤੇਰੈ ਚੱਲੈ।
ਰਹਾਉ। ਛੋਡਹੁ ਕਪਟ ਹੋਏ ਨਿਰਵੈਰਾ, ਸੋ ਪ੍ਰਭ ਸੰਗ ਨਿਹਾਰੇ। ਆਪਣੇ ਅੰਦਰੋਂ ਨਿਰਵੈਰ ਹੋ ਕੇ ਦੂਜਿਆਂ ਨਾਲ ਠੱਗੀ ਕਰਨੀ ਛੱਡੋ। ਉਹ ਪਰਮਾਤਮਾ ਤੁਹਾਡੇ ਨਾਲ ਵਸਦਾ ਹੋਇਆ ਤੁਹਾਡੇ ਹਰੇਕ ਕੰਮ ਨੂੰ ਵੇਖ ਰਿਹਾ ਹੈ। ਸੱਚ ਕਥਨ ਵਣਜਹੁ ਸੱਚ ਧਨ ਸੰਚੋ, ਕਬੋ ਨ ਆਵੋ ਹਾਰੇ। ਸਦਾ ਕਾਇਮ ਰਹਿਣ ਵਾਲੇ ਧਨ ਦਾ ਵਣਜ ਕਰੋ, ਸਦਾ ਕਾਇਮ ਰਹਿਣ ਵਾਲਾ ਧਨ ਇਕੱਠਾ ਕਰੋ, ਕਦੇ ਵੀ ਜੀਵਨ ਬਾਜੀ ਹਾਰ ਕੇ ਨਹੀਂ ਆਓਗੇ। ਖਾਤ ਖਰਚਤ ਕਿਛ ਨਿਖੁੱਟਤ ਨਾਹੀ, ਅਗਨਤ ਭਰੇ ਭੰਡਾਰੇ। ਪ੍ਰਭੂ ਦੇ ਦਰ ਤੇ ਨਾਮ ਧਨ ਦੇ ਅਣਗਿਣਤ ਖਜ਼ਾਨੇ ਭਰੇ ਪਏ ਹਨ। ਇਸ ਨੂੰ ਆਪ ਵਰਤਦਿਆਂ, ਹੋਰਨਾਂ ਨੂੰ ਵਰਤਾਂਦਿਆਂ ਕੋਈ ਘਾਟ ਨਹੀਂ ਆਉਣ ਪੈਂਦੀ। ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵਧੋ ਜਾਈ। ਇਹ ਨਾਮ ਦਾ ਖਜ਼ਾਨਾ ਜਿੰਨਾ ਖਰਚਾਂਗੇ, ਜਿੰਨਾ ਵਰਤਾਵਾਂਗੇ, ਜਪਾਵਾਂਗੇ, ਓਨਾ ਹੀ ਵਧੇਗਾ। ਕਹੋ ਨਾਨਕ ਸੋਭਾ ਸੰਗ ਜਾਵੋ, ਪਾਰ ਬ੍ਰਹਮ ਕੈ ਦੁਆਰੇ। ਨਾਨਕ ਆਖਦਾ ਹੈ ਕਿ ਨਾਮ ਧਨ ਖੱਟ ਕੇ ਪਰਮਾਤਮਾ ਦੇ ਦਰ ਤੇ ਇੱਜ਼ਤ ਨਾਲ ਜਾਓਗੇ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਦੇ ਉਧਾਰਨੀ ਹੋ ਜਾਂਦੇ ਹਨ ਜਿਹੜੇ ਪਰਮਾਤਮਾ ਦਾ ਨਾਮ ਜਪਦੇ ਹਨ। ਖਾਤ ਖਰਚਤ ਕਿਛ ਨਿਖੁੱਟਤ ਨਾਹੀ, ਅਗਨਤ ਭਰੇ ਭੰਡਾਰੇ। ਕਹੋ ਨਾਨਕ ਸੋਭਾ ਸੰਗ ਜਾਵੋ, ਪਾਰ ਬ੍ਰਹਮ ਕੈ ਦੁਆਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਉੱਨੀ ਦੀ ਵਿਆਖਿਆ ਦੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਵੀਹ ਦੀ ਵਿਆਖਿਆ ਦੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।